ਪਹੁੰਚੀ ਨਹੀਂ ਅਜੇ ਘਰੇ? ਅੱਜ ਟਾਈਮ ਕਿੰਨਾ ਲਾਤਾ ਤੂੰ।
ਤੇ ਲੈ, ਜਦੋਂ ਛੁੱਟੀ ਹੋ ਗਈ ਹੁਣ ਉਦੋਂ ਹੀ ਘਰੇ ਆਉਣਾ ਹੈ। ਹੋਰ ਪ੍ਰਿੰਸੀਪਲ ਮੇਰੀ ਮਾਸੀ ਲੱਗਦੀ ਹੈ ਜਿਹੜੀ ਮੈਨੂੰ ਟਾਈਮ ਨਾਲ ਘਰੇ ਭੇਜ ਦਿਆ ਕਰੇ?
ਮੈਂ ਵੀ ਤਾਂ ਟਾਈਮ ਨਾਲ ਆਉਣਾ ਹੀ ਆ, ਮੇਰੀ ਕਿਹੜਾ ਮਾਸੀ ਲੱਗਦੀ ਆ?
ਤੂੰ ਕਿਹੜਾ ਕਿਸੇ ਨੂੰ ਦੱਸ ਪੁੱਛ ਕੇ ਆਉਣਾ, ਤੂੰ ਤੇ ਭੱਜ ਕੇ ਆਉਣਾ ਹੈ।
ਭੱਜ ਕੇ ਆਉਣਾ ਇੱਥੇ, ਇਦਾਂ ਹੀ ਆ।
ਤੇ ਤੈਨੂੰ ਕਿਹੜਾ ਲੱਗਦੀ ਆ? ਰੋਜ਼ ਤੇਰੇ ਮਾਰਨਿੰਗ ਅਸੈਂਬਲੀ 'ਚ ਛਿੱਤਰ ਪੈਂਦੇ।
ਕਮਲੀਏ, ਉਹ ਛਿੱਤਰ ਨਹੀਂ ਆ। ਲੋਕਾਂ ਦੀਆਂ ਚਾਹ ਨਾਲ ਅੱਖਾਂ ਖੁੱਲਦੀਆਂ, ਸਾਡੀਆਂ ਇਦਾਂ ਅੱਖਾਂ ਖੁੱਲਦੀਆਂ।
ਹੂੰ ਹੂੰ ਉਹ ਸੱਚ, ਮੈਨੂੰ ਯਾਦ ਆ ਗਿਆ, ਫੋਨ ਕੱਟ ਦੇ, ਮੈਂ ਤੇਰੇ ਨਾਲ ਗੱਲ ਹੀ ਨਹੀਂ ਕਰਨੀ।
ਕਿਉਂ ਕੱਟ ਦੇਣਾ ਵਾ? ਕੀ ਹੋ ਗਿਆ ਵਾ?
ਮੈਂ ਤੈਨੂੰ ਰਾਤੀ ਕਿਹਾ ਸੀਗਾ ਨਾ ਕਿ ਅੱਜ ਤੂੰ ਟਾਈਮ ਨਾਲ ਸਕੂਲ ਆਉਣਾ ਹੈ, ਤੂੰ ਫੇਰ ਲੇਟ ਆਇਆ।
ਵਰਦੀ ਨਹੀਂ ਪ੍ਰੈਸ, ਉਹ ਕਰਦਾ ਕਰਦਾ ਲੇਟ ਹੋ ਗਿਆ।
ਝੂਠਿਆ, ਬਹਾਨਾ ਤੇ ਕੋਈ ਚੱਜ ਦਾ ਮਾਰ ਲੈਂਦਾ, ਤੂੰ ਤੇ ਯੂਨੀਫਾਰਮ ਪਾਈ ਨਹੀਂ ਸੀਗੀ।
ਮੈਂ ਉਹ ਸ਼ਰਟ ਤੇ ਥੱਲਿਓਂ ਦੀ ਪਾਈ ਸੀ ਮੈਂ। ਹੋਰ ਦੱਸੋ ਫੇ।
ਨਹੀਂ ਆਉਂਦਾ ਹੀ ਸਵੇਰ ਨੂੰ ਮੇਰੀਆਂ ਫਰੈਂਡਸ ਨੂੰ ਬੁਲਾਉਣ ਲੱਗ ਜਾਂਦਾ ਆ। ਮੈਂ ਵੀ ਲਾਗੇ ਖਲੋਤੀ ਹੁੰਨੀ ਆ, ਮੈਂ ਨਹੀਂ ਦਿਖਦੀ ਤੈਨੂੰ?
ਤੈਨੂੰ ਵੀ ਤਾਂ ਬੁਲਾਇਆ ਸੀਗਾ।
ਬੁਲਾਇਆ ਸੀ ਇੱਥੇ, ਟੁੱਟਾ ਜਿਹਾ ਬੁਲਾ ਕੇ ਚੱਲ ਗਿਆ। ਨਾਲੇ ਜੱਸ ਕੋ ਬੜੀਆਂ ਕਾਪੀਆਂ ਮੰਗ ਹੁੰਦੀਆਂ, ਕੀ ਚੱਕਰ ਆ?
ਲੈ, ਉਹ ਤਾਂ ਉਦਾਂ ਮਾੜੀ ਜਿਹੀ ਚਾਹੀਦੀ ਸੀ।
ਹਟ ਜਾ, ਹਟ ਜਾ ਤੂੰ, ਤੈਨੂੰ ਮੈਂ ਦੱਸਾਂ।
ਕਲਾਸਮੇਟ ਆ ਤਾਂ ਹੁਣ ਮਾੜਾ ਮੋਟਾ ਬੁਲਾ ਹੀ ਲਈਦਾ ਵਾ।
ਬਣਾਵਾਂ ਤੇਰੀਆਂ ਕਲਾਸਮੇਟ?
ਸੱਚ।